ਕਿਸਾਨ ਭਰਾਵੋ, ਅੱਜ ਆਪਾਂ ਪਹੁੰਚ ਗਏ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਸ਼ੁਰੂ ਕਰਨਾ ਆਪਾਂ 3511 HD ਤੋਂ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਸਭ ਤੋਂ ਵੱਡੀ ਮੰਡੀ ਹੈ ਜੀ ਪੰਜਾਬ ਦੀ ਇਹ, ਤੇ ਬਾਕੀ ਅਣਗਿਣਤ ਟਰੈਕਟਰ ਆਏ ਆ। ਇਹ ਹੈਗਾ ਜੀ 1993 ਮਾਡਲ ਆ, ਮਗਰਲੇ ਟਾਇਰ ਅੱਧੇ, ਅਗਲੇ ਨਵੇਂ ਆ। 1,10,000 ਰੁਪਏ ਡਿਮਾਂਡ ਆ ਜੀ। ਪੂਰੇ ਭਾਅ ਸਿਰ ਵਾਲਾ ਟਰੈਕਟਰ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਹੋਰ ਵੀ ਟਰੈਕਟਰ ਵਿਖਾਵਾਂਗੇ ਜਿਹੜੇ ਚੰਗੇ ਰੇਟ ਵਾਲੇ ਆ। ਤੇ ਇਹ ਹੈਗਾ ਜੀ ਮਹਿੰਦਰਾ 265, 265 ਟਰੈਕਟਰ ਆ ਜੀ, 1994 ਮਾਡਲ ਆ। ਟਾਇਰ ਇਸ ਟਰੈਕਟਰ ਦੇ ਹੈਗੇ ਆ ਜੀ 30 ਤੋਂ 35% ਟਾਇਰ ਆ। ਇਹਦੀ ਡਿਮਾਂਡ ਹੈਗੀ ਆ 1,30,000 ਰੁਪਿਆ, 1,30,000 ਰੁਪਿਆ ਇਹਦੀ ਡਿਮਾਂਡ ਆ। ਅੱਗੇ ਹੈਗਾ ਜੀ ਸੋਨਾਲੀਕਾ, ਸੋਨਾਲੀਕਾ ਹੈਗਾ ਜੀ 750 ਵਾਲਾ ਟਰੈਕਟਰ ਆ। ਇਹ ਟਰੈਕਟਰ ਤੁਹਾਨੂੰ ਉੱਪਰ ਦਿਖਾ ਦਈਏ ਤਾਂ ਸਾਈਡ ਗੇਅਰ ਆ। ਬਾਕੀ ਟਰੈਕਟਰ ਹੈਗਾ 2008 ਮਾਡਲ, PB 43 Punjab number, 3,15,000 ਰੁਪਏ ਡਿਮਾਂਡ ਹੈ ਜੀ। 3,15,000 ਰੁਪਿਆ ਇਸ ਟਰੈਕਟਰ ਦੀ ਡਿਮਾਂਡ ਆ ਸੋਨਾਲੀਕਾ 750 ਦੀ। ਤੇ ਅੱਗੇ ਆ ਗਿਆ ਜੀ ਸਵਰਾਜ 735। ਹਰੇਕ ਤਰ੍ਹਾਂ ਦਾ ਟਰੈਕਟਰ ਵਿਖਾਵਾਂਗੇ, ਕਮੈਂਟ ਕਰਕੇ ਦੱਸ ਦਿਓ ਕਿਹੜਾ ਟਰੈਕਟਰ ਵੇਖਣਾ, ਉਹੀ ਦਿਖਾ ਦਾਂਗੇ। ਸਵਰਾਜ 735 ਟਰੈਕਟਰ ਆ ਜੀ, ਬਿਲਕੁਲ ਓਰੀਜਨਲ ਆ ਜੀ, ਬਿਲਕੁਲ ਓਰੀਜਨਲ ਰੰਗ, ਸਟਿੱਕਰ ਸਟੁੱਕਰ ਨਾਲ ਦੇ। PB 61 Jalalabad ਦਾ ਨੰਬਰ ਆ, ਜਲਾਲਾਬਾਦ ਦਾ ਨੰਬਰ ਆ। ਤੇ ਇਹ ਟਰੈਕਟਰ ਹੈਗਾ ਜੀ 1999 ਮਾਡਲ, 90 ਪੈਸੇ ਟਾਇਰ ਆ। ਤੇ ਟਰੈਕਟਰ ਦੀ ਡਿਮਾਂਡ ਹੈਗੀ ਆ ਜੀ 2,10,000 ਰੁਪਿਆ। ਇਸ ਟਰੈਕਟਰ ਦੀ 2,10,000 ਰੁਪਏ ਡਿਮਾਂਡ ਆ ਸਵਰਾਜ 735 ਦੀ, ਪੰਜ ਗੇਅਰਾਂ ਵਾਲੇ ਦੀ, ਲੈਫਟ ਪੰਪ ਬਾਹਰ ਵਾਲੇ ਦੀ। ਤੇ ਅੱਗੇ ਤੁਹਾਨੂੰ ਇੱਕ ਹੋਰ ਵਿਖਾ ਦਈਏ ਸਵਰਾਜ 744, 744 ਟਰੈਕਟਰ ਆ, ਐਫਈ ਟਰੈਕਟਰ, ਨਵੇਂ ਟਾਇਰ ਆ ਬਿਲਕੁਲ, ਮਗਰਲੇ ਟਾਇਰ ਸੀਐਟ ਦੇ ਨਵੇਂ ਆ ਜੀ। ਤੇ ਇਹ ਟਰੈਕਟਰ HR 44 number ਆ ਜੀ, 2001 ਮਾਡਲ, 2,65,000 ਰੁਪਏ ਡਿਮਾਂਡ ਆ। ਇਸ ਟਰੈਕਟਰ ਦੀ 2,65,000 ਰੁਪਏ ਡਿਮਾਂਡ ਆ 2001 ਮਾਡਲ ਦੀ। ਅੱਗੇ ਹੈਗਾ ਜੀ ਸੋਨਾਲੀਕਾ 750 ਇੱਕ ਹੋਰ ਖੜਾ, ਜਿਹਦੇ ਸਾਈਡ ਤੇ ਮਗਰਾੜ ਤੇ ਰੇਸ ਲੱਗੀ ਹੁੰਦੀ ਆ, ਉਹ ਵਾਲਾ ਟਰੈਕਟਰ ਇਹ। ਤੇ 2000 ਹੈਗਾ ਜੀ ਇਹ 9 ਮਾਡਲ ਆ, 7 ਮਾਡਲ ਆ, 7 ਮਾਡਲ, 2,75,000 ਰੁਪਏ ਡਿਮਾਂਡ ਆ। ਇਸ ਟਰੈਕਟਰ ਦੀ 2,75,000 ਰੁਪਏ ਡਿਮਾਂਡ ਆ। ਜਲਦੀ ਜਲਦੀ ਵੀਡੀਓ ਨੂੰ ਇੱਕ ਤਾਂ ਸ਼ੇਅਰ ਕਰ ਦਿਓ, ਬਾਕੀ ਬਾਈ ਜੀ ਕਮੈਂਟ ਕਰਕੇ ਦੱਸ ਦਿਓ ਕਿਹੜਾ ਟਰੈਕਟਰ ਲੈਣਾ, ਉਹੀ ਦਿਖਾ ਦਾਂਗੇ। ਜਿਹੜਾ ਟਰੈਕਟਰ ਕਹੋਗੇ ਉਹੀ ਦਿਖਾ ਦਾਂਗੇ। ਤੇ ਹੁਣ ਤੁਹਾਨੂੰ ਆਪਾਂ ਇੱਕ ਵਿਖਾ ਦਈਏ ਏਅਰ ਫਲੋ, ਏਅਰ ਫਲੋ ਟਰੈਕਟਰ ਆ ਜੀ, 2005 ਮਾਡਲ ਆ, 1,25,000 ਰੁਪਏ ਡਿਮਾਂਡ ਆ। 235 DI ਇੱਕ ਸਿਲੰਡਰ ਇੰਜਨ ਵਾਲਾ ਟਰੈਕਟਰ ਇਹ। ਇਸ ਟਰੈਕਟਰ ਦਾ ਤੁਹਾਨੂੰ ਆਪਾਂ ਦੱਸ ਦਈਏ ਤਾਂ ਮਗਰਲਾ ਹਿੱਸਾ ਬਿਲਕੁਲ ਹੀ ਮਹਿੰਦਰੇ ਦਾ ਹਿੱਸਾ ਹੁੰਦਾ ਜੀ, ਉਹੀ ਬ੍ਰੇਕ ਹੁੰਦੇ, ਉਹੀ ਪੈਡਲ ਵਗੈਰਾ ਤੇ ਉਹੀ ਗੇਅਰ ਹੁੰਦਾ, ਤੇ ਮੂਹਰੋਂ ਇੱਕ ਸਿਲੰਡਰ ਇੰਜਨ ਹੁੰਦਾ ਇਸ ਟਰੈਕਟਰ ਤੇ। ਤੇ ਅੱਗੇ ਹੈਗਾ ਜੀ ਸਵਰਾਜ 735 2001 ਮਾਡਲ, 1,70,000 ਰੁਪਏ ਡਿਮਾਂਡ ਆ ਇਸ ਟਰੈਕਟਰ ਦੀ। ਬਾਈ ਵਿੱਕੀ ਆਪਣਾ ਜੁੜ ਗਿਆ, ਵਿੱਕੀ ਬਰਾੜ, ਤੇ 735 ਲਈ ਕਮੈਂਟ ਕਰੀ ਜਾਂਦਾ। ਬਹੁਤ ਜ਼ਿਆਦਾ ਟਰੈਕਟਰ ਆਇਆ ਸਵਰਾਜ 735, ਵਿਖਾ ਦਿੰਨੇ ਆ। ਤੇ ਇਹ ਟਰੈਕਟਰ 2001 ਮਾਡਲ, 1,70,000 ਰੁਪਏ ਡਿਮਾਂਡ ਆ ਜੀ। ਇਸ ਟਰੈਕਟਰ ਦੀ 1,70,000 ਰੁਪਏ ਡਿਮਾਂਡ ਆ।
ਟਾਇਰ ਥੋੜੇ ਜਿਹੇ ਘੱਟ ਆ ਟਰੈਕਟਰ ਦੇ। ਤੇ ਅੱਗੇ ਹੈਗਾ ਜੀ ਸੋਨਾਲੀਕਾ DI 35, 35 tractor ਆ, ਡਬਲ ਕਲੱਚ ਆ, 6 ਝਰੀ ਆ, 2007 ਮਾਡਲ ਆ, 2,60,000 ਰੁਪਏ ਡਿਮਾਂਡ ਆ ਜੀ। ਸਾਈਡ ਗੇਅਰ ਆ ਜੀ, ਸਾਰੇ ਹੀ ਗਾਉਣਾ ਟਰੈਕਟਰ 'ਚ, ਕਾਫੀ ਜ਼ਿਆਦਾ ਪਸੰਦ ਕਰਦੇ ਆ। ਅੱਜ ਦੇ ਟਾਈਮ ਦੇ ਵਿੱਚ ਇਸ ਟਰੈਕਟਰ ਦੀ ਚੰਗੀ ਮਾਰਕੀਟ ਆ, ਕਿਰਾਏ ਵਿੱਚ ਵੀ, ਵਾਹੀ ਵਿੱਚ ਵੀ। ਤੂੜੀ ਵਾਲੀ ਮਸ਼ੀਨ ਚੰਗੀ ਗੇੜ ਦਿੰਦਾ ਇਹ ਮਸ਼ੀਨ ਟਰੈਕਟਰ। ਤੇ ਅੱਗੇ ਹੈਗਾ ਜੀ ਏਸ, ਏਸ ਹੈਗਾ ਜੀ DI 450, disc ਬ੍ਰੇਕਾਂ ਵਾਲਾ, ਡਿਸਕ ਬ੍ਰੇਕਾਂ ਵਾਲਾ ਟਰੈਕਟਰ ਆ। ਤੇ ਮਗਰਲੇ ਟਾਇਰ ਹੈਗੇ ਆ ਜੀ ਇਸ ਟਰੈਕਟਰ ਦੇ 20 ਤੋਂ 25% ਟਾਇਰ ਅਗਲੇ ਬਿਲਕੁਲ ਨਵੇਂ ਆ। 2011 ਮਾਡਲ ਆ, 11 ਮਾਡਲ ਦੀ ਡਿਮਾਂਡ ਹੈਗੀ ਆ ਜੀ 1,95,000 ਰੁਪਏ ਡਿਮਾਂਡ ਆ ਇਸ ਟਰੈਕਟਰ ਦੀ। ਬਾਕੀ ਕਿਸੇ ਨੇ ਮਿੱਟੀ ਵਾਲੇ ਟਰਾਲੇ ਵਗੈਰਾ ਦਾ ਕੰਮ ਲੈਣਾ ਤਾਂ ਆਹ ਟਰੈਕਟਰ ਚੰਗਾ ਜ਼ੋਰ ਮਾਰਦਾ, JCB ਦੇ ਇੰਜਨ ਵਾਲਾ ਟਰੈਕਟਰ ਹੈ ਇਹ। ਦੋ ਤਰ੍ਹਾਂ ਦੇ ਇੰਜਨ ਵਾਲਾ ਆਉਂਦਾ, ਇੱਕ ਮਾਈਕੋ ਦੇ ਪੰਪ ਵਾਲਾ ਆਉਂਦਾ, ਇੱਕ JCB ਦੇ ਇੰਜਨ ਵਾਲਾ। JCB ਦੇ ਇੰਜਨ ਵਾਲਾ ਇਹ ਟਰੈਕਟਰ ਹੈ ਜੀ। 585 ਵਿਖਾ ਦਿੰਨੇ ਆ, 5630 ਵੀ ਵਿਖਾ ਦਿੰਨੇ ਆ ਤੇ 3630 ਆ ਗਿਆ ਜੀ ਅੱਗੇ। ਨਿਊ ਹੋਲੈਂਡ 3630 ਟਰੈਕਟਰ ਆ, ਸੁਪਰ ਮਾਡਲ ਆ, 50 HP ਚ, ABC gear ਆ, ਮਗਰਲੇ ਟਾਇਰ ਬਿਲਕੁਲ ਨਵੇਂ ਆ। 2013 ਮਾਡਲ, 4,62,000 ਰੁਪਏ ਡਿਮਾਂਡ ਆ ਜੀ ਇਸ ਟਰੈਕਟਰ ਦੀ। 3000 ਫੋਰਡ ਵੀ ਵਿਖਾਵਾਂਗੇ, ਬਾਈ ਜਸਪਾਲ ਨੂੰ ਜ਼ਰੂਰ ਵਿਖਾਵਾਂਗੇ ਜੇ ਆ ਗਿਆ ਤਾਂ। ਤੇ ਇਸ ਟਰੈਕਟਰ ਦੀ ਡਿਮਾਂਡ 4,62,000 ਰੁਪਏ ਡਿਮਾਂਡ ਆ ਨਿਊ ਹੋਲੈਂਡ 3630 ਦੀ। ਤੇ ਅੱਗੇ ਇੱਕ ਹੋਰ ਖੜਾ 3630 ਤੇ ਤਿੰਨ ਆ 3630, ਦੂਜਾ ਹੈਗਾ ਜੀ, ਇਹ ਵੀ ਸੁਪਰ ਆ, 2013 ਮਾਡਲ ਹੀ ਇਹ ਟਰੈਕਟਰ ਆ, ਮਗਰਲੇ ਟਾਇਰ 90 ਪੈਸੇ, ਇਹਦੀ ਡਿਮਾਂਡ ਹੈਗੀ ਆ 4,65,000 ਰੁਪਈਆ। ਫਾਈਬਰ ਹੁੱਡ ਲੱਗੀ ਆ। ਤੇ ਅੱਗੇ ਹੈਗਾ ਜੀ New Holland 3630 plus plus, plus plus tractor ਆ। ਤੇ ਇਹ ਟਰੈਕਟਰ 2013 ਮਾਡਲ, 4,68,000 ਰੁਪਏ ਡਿਮਾਂਡ ਆ। ਬਾਈ ਨੂਰਪੁਰ ਬੇਦੀ ਤੋਂ ਜੁੜ ਗਿਆ ਆਪਣੇ ਨਾਲ ਬਾਈ ਪ੍ਰਵਿੰਦਰ। ਤੇ 855 97 ਮਾਡਲ ਸੋਨਾਲੀਕਾ 60, ਇਹ ਵੀ ਵਿਖਾ ਦਿੰਨੇ ਆ ਬਾਈ। ਵੀਡੀਓ ਨੂੰ ਸ਼ੇਅਰ ਕਰ ਦਿਓ, ਬਾਕੀ ਨਾਲ ਜੁੜੇ ਰਹੋ। ਜਿਵੇਂ ਜਿਵੇਂ ਟਰੈਕਟਰ ਆਈ ਜਾਂਦੇ ਆ, ਉਵੇਂ ਉਵੇਂ ਵਿਖਾ ਦਾਂਗੇ ਲੈਣਵਾਰ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਕੀ ਰੇਟ ਚੱਲ ਰਹੇ ਆ, ਕੀ ਮਾਰਕੀਟ ਆ, ਕਿੰਨਾ ਕੁ ਮਾਹੌਲ ਆ। ਸਵਰਾਜ 855 ਟਰੈਕਟਰ ਆ ਜੀ, 2019 ਮਾਡਲ, 6 ਲੱਖ ਰੁਪਏ ਡਿਮਾਂਡ ਆ ਇਸ ਟਰੈਕਟਰ ਦੀ, 6 ਲੱਖ ਰੁਪਈਆ। ਬਾਕੀ 14 ਦੇ ਟਾਇਰਾਂ ਵਾਲਾ ਟਰੈਕਟਰ ਆ, ਸੈਂਟਰ ਗੇਅਰ ਆ। ਤੇ ਅੱਗੇ ਹੈਗਾ ਜੀ ਸਵਰਾਜ 855 ਦੀ ਸ਼ੋਧ ਲੱਗੀ ਆ, 735 ਟਰੈਕਟਰ ਆ, 2001 ਮਾਡਲ, 1,85,000 ਰੁਪਏ ਡਿਮਾਂਡ ਆ ਜੀ ਇਸ ਟਰੈਕਟਰ ਦੀ, 1,85,000 ਰੁਪਈਆ। ਟਰਾਲੇ ਵਿਖਾ ਦਈਏ ਜੀ ਤੁਹਾਨੂੰ, ਨਵੀਆਂ ਬਣੀਆਂ ਟਰਾਲੀਆਂ ਆਈਆਂ ਖੜੀਆਂ। ਤੇ 1,75,000 ਰੁਪਈਆ, 1,25,000 ਰੁਪਈਆ, 1,25,000 ਰੁਪਈਆ ਇਸ ਟਰਾਲੀ ਦੀ ਡਿਮਾਂਡ ਹੈ ਜੀ। ਬੈੱਡ ਸਮੇਤ ਬਿਨਾਂ ਰੰਗ ਤੋਂ ਜੈਕ ਵਾਲੀਆਂ ਟਰਾਲੀਆਂ ਤੁਸੀਂ ਦੇਖ ਸਕਦੇ ਆ। ਤੇ ਅੱਗੇ ਤੁਹਾਨੂੰ ਉਧਰਲੇ ਪਾਸੇ ਨਿਗਾਹ ਮਰਾ ਦਈਏ ਤਾਂ ਫਾਰਮ ਟਰੈਕ 60 ਖੜਾ ਜੀ, T20, T20 ਵਾਸਤੇ ਆਪਾਂ ਨੂੰ ਫੋਨ ਵੀ ਆਉਂਦੇ ਹੁੰਦੇ ਆ। ਤਾਂ T20 tractor ਖੜਾ ਜੀ ਫਾਰਮ ਟਰੈਕ 60। ਤੇ ਮੰਡੀ ਬਈ ਅੱਜ ਵਧੀਆ, ਚੰਗੀਆਂ ਟਰਾਈਆਂ ਵੱਜੀ ਜਾਂਦੀਆਂ। ਬਾਈ ਤਰਲੋਕ ਜੁੜ ਗਿਆ ਆਪਣੇ ਨਾਲ। ਤੇ ਚੰਗੀਆਂ ਟਰਾਈਆਂ ਵੱਜੀ ਜਾਂਦੀਆਂ, ਵਿਰਲੇ ਟਾਵੇਂ ਸੌਦੇ ਵੀ ਹੋਈ ਜਾਂਦੇ ਆ।
ਜ਼ਿਮੀਂਦਾਰ ਸੌਦੇ ਟਰੈਕਟਰ ਲਈ ਜਾਂਦੇ ਅੱਜ। ਤੇ ਫਾਰਮ ਟਰੈਕ 60 ਹੈ ਜੀ, T20 power Max, tyre tractor ਦੇ 90 ਪੈਸੇ। ਤੇ ਇਹ ਟਰੈਕਟਰ ਹੈਗਾ ਜੀ 2020 ਮਾਡਲ, 6,35,000 ਰੁਪਏ ਡਿਮਾਂਡ ਆ। ਇਸ ਟਰੈਕਟਰ ਦੀ 6,35,000 ਰੁਪਏ ਡਿਮਾਂਡ ਆ T20 ਦੀ, 2020 ਮਾਡਲ। ਉਹੀ ਬੰਪਰ ਜੋ ਕੰਪਨੀ ਦਾ ਆਉਂਦਾ ਸੀਗਾ, ਉਹੀ ਪਲੇਟਫਾਰਮ, A to Z ਸਾਰਾ ਓਰੀਜਨਲ ਟਰੈਕਟਰ ਹੈ ਜੀ, ਸੋਹਣਾ ਟਰੈਕਟਰ ਆ। ਅੱਗੇ ਹੈਗਾ ਜੀ ਜੌਂਡੀਅਰ 5210, ਜ਼ਿਆਦਾ ਮਾਰਕੀਟ ਬਣਾਈ ਹੈ ਇਸ ਟਰੈਕਟਰ ਨੇ, 5210 ਨੇ। ਗੇਅਰ ਪ੍ਰੋ ਟਰੈਕਟਰ ਆ, A, B, C ਤੇ D, 4 speed tractor ਹੈ ਜੀ ਇਹ, 90 ਪੈਸੇ ਟਾਇਰਾਂ 'ਚ। ਤੇ ਇਹ ਟਰੈਕਟਰ ਮਾਡਲ ਹੈਗਾ 2021, 20 ਦੇ ਮਾਰ ਕੇ 21 ਦੀ ਕਾਪੀ, 7,25,000 ਰੁਪਏ ਡਿਮਾਂਡ ਆ। ਇਸ ਟਰੈਕਟਰ ਦੀ 7,25,000 ਰੁਪਏ ਡਿਮਾਂਡ ਆ। ਬਾਈ ਪੁੱਛ ਰਿਹਾ ਅਰਜਨ ਕਿਉਂ ਘੱਟ ਆਉਂਦਾ। ਬਾਈ ਨੂੰ ਦੱਸ ਦਈਏ ਕਿ ਅਰਜਨ ਬਾਈ ਇਹ ਏਰੀਏ ਏਰੀਏ ਦਾ ਫਰਕ ਹੁੰਦਾ ਕਿ ਕਈ ਏਰੀਏ ਦੇ ਵਿੱਚ ਜੌਂਡੀਅਰ ਦੀ ਮਾਰਕੀਟ ਜ਼ਿਆਦਾ ਹੁੰਦੀ ਆ, ਬਾਈ ਬਾਠ ਪੁੱਛਦਾ, ਤੇ ਕਈ ਏਰੀਏ ਦੇ ਵਿੱਚ ਹੁੰਦਾ ਜੌਂਡੀਅਰ ਦੀ ਮਾਰਕੀਟ, ਕਿਸੇ 'ਚ ਫਾਰਮ ਟਰੈਕ ਦੀ, ਕਿਸੇ ਦੇ 3630 ਦੀ। ਹੁਣ ਜਿੱਥੇ ਇਹ ਮੰਡੀ ਲੱਗ ਰਹੀ ਆ ਉੱਥੇ ਜ਼ਿਆਦਾ ਮਾਰਕੀਟ ਇਹਨਾਂ ਅਰਜਨ ਦੀ ਥੋੜ੍ਹੀ ਜਿਹੀ ਘੱਟ ਆ, ਥੋੜ੍ਹੇ ਵਿਰਲੇ ਆਉਂਦੇ ਆ, ਆਉਂਦੇ ਜ਼ਰੂਰ ਅਰਜਨ। ਜਿਵੇਂ ਉਹ ਸਾਹਮਣੇ ਪਰਾਂ ਖੜਾ ਅਲਟਰਾ ਵਨ ਖੜਾ, ਕੋਈ ਨਹੀਂ ਵਿਖਾ ਦਿੰਨੇ, ਅਰਜਨ ਵੀ ਵਿਖਾ ਦਿੰਨੇ ਆ। ਤੇ ਸੋਨਾਲੀਕਾ ਬਹੁਤ ਜ਼ਿਆਦਾ ਆਉਂਦਾ, ਸੋਨਾਲੀਕਾ ਤੇ ਫਾਰਮ ਟਰੈਕ ਦਾ ਧੜਾ ਧਾੜੀ ਖੜੇ ਆ, ਜਿੰਨੇ ਮਰਜ਼ੀ ਲੈ ਜੀ। ਤੇ ਅੱਗੇ ਖੜਾ ਜੀ ਸੋਨਾਲੀਕਾ 35 ਵਾਲਾ, ਪੁਰਾਣੇ ਰੰਗ ਵਾਲਾ, 2002 ਮਾਡਲ, 1,65,000 ਰੁਪਏ ਡਿਮਾਂਡ ਆ। ਤੇ ਅਰਜਨ ਵਿਖਾ ਦਈਏ ਜੀ, ਅਰਜਨ ਬਾਈ ਪੁੱਛਦਾ ਸੀ ਤੇ ਅਰਜਨ ਹੈਗਾ ਜੀ 605, 605 ਆ, ਨਵੇਂ ਟਾਇਰ ਆ ਮਗਰਲੇ MRF ਦੇ, ਮੂਹਰਲੇ ਵੀ ਗੁੱਡਈਅਰ ਦੇ ਨਵੇਂ ਆ, ਪਾਵਰ ਸਟੀਅਰਿੰਗ ਆ। ਤੇ ਮਾਡਲ ਹੈਗਾ ਜੀ ਇਹ 2007, 3,20,000 ਰੁਪਏ ਡਿਮਾਂਡ ਆ। 7 ਮਾਡਲ ਦੀ 3,20,000 ਰੁਪਏ ਡਿਮਾਂਡ ਆ ਇਸ ਟਰੈਕਟਰ ਦੀ। ਬਾਕੀ ਸਾਫ਼ ਕੰਡੀਸ਼ਨ ਦਾ ਟਰੈਕਟਰ ਆ, A to Z ਸਾਰਾ ਓਰੀਜਨਲ ਆ, ਜਿੰਨਾ ਵੀ ਰੰਗ ਆ ਸਾਰਾ ਨਾਲ ਦਾ। ਤੇ ਅੱਗੇ ਹੁਣ ਆਪਾਂ ਵਿਖਾਈਏ ਤਾਂ ਆਇਸ਼ਰ ਟਰੈਕਟਰ ਖੜਾ ਜੀ। ਇਹ ਟਰੈਕਟਰ ਸੇਲ ਵਾਸਤੇ ਨਹੀਂ ਆਇਆ, ਵੈਸੇ ਟਰਾਲੀਆਂ ਲੈ ਕੇ ਆਇਆ। ਤੇ ਪੁਰਾਣਾ ਮੈਸੀ ਵਿਖਾ ਦਈਏ। ਟਰਾਲੀ ਹੈਗੀ ਆ ਜੀ, ਬਾਪੂ ਟਰਾਲਾ ਲੈ ਕੇ ਆਇਆ, ਮਿੱਟੀ ਵਾਲਾ ਟਰਾਲਾ ਨਾ ਬਾਪੂ, ਮਿੱਟੀ ਵਾਲਾ ਟਰਾਲਾ, ਡਬਲ ਟਾਇਰ ਆ। ਤੇ ਇਹਦੀ ਡਿਮਾਂਡ ਹੈਗੀ 1,60,000 ਰੁਪਿਆ। ਆਪਦਾ ਮੋਬਾਈਲ ਨੰਬਰ ਦੱਸ ਦੇ ਬਾਪੂ।
76085।
75085।
48095।
48091। ਤੇ ਪਿੰਡ ਦੱਸ ਦੇ ਆਪਦਾ। ਹੈ?
ਪਿੰਡ ਜੋਧਪੁਰ।
ਪਿੰਡ ਜੋਧਪੁਰ, ਜ਼ਿਲ੍ਹਾ ਬਠਿੰਡਾ। ਜ਼ਿਲ੍ਹਾ ਬਠਿੰਡਾ, ਠੀਕ ਆ। ਤੇ ਕਰ ਦੇਗਾ ਮਾਣ ਤਾਨ 60 ਚੋਂ? 60 ਚੋਂ ਬਾਪੂ ਕਹਿੰਦਾ ਮਾਣ ਤਾਨ ਕਰ ਦਾਂਗੇ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਆਹ ਟਰਾਲਾ ਨਵਾਂ ਬਣਿਆ, ਨਵਾਂ ਰੰਗ ਹੋਇਆ, ਚੰਗੇ ਟਾਇਰਾਂ ਵਾਲਾ ਖਰੀਦ ਸਕਦੇ ਆ। 11 6.5 ਜੈਕ ਵਾਲਾ ਟਰਾਲਾ। ਤੇ ਅੱਗੇ ਹੈਗਾ ਜੀ ਮੈਸੀ। ਮੈਸੀ ਨੂੰ ਨਿਗਾਹ ਮਰਾ ਦਈਏ, ਕਿਸੇ ਨੇ ਤਿਆਰ ਵਗੈਰਾ ਕਰਾਉਣਾ ਤਾਂ 1035 DI, 1035 DI tractor ਆ ਤੇ ਮਾਡਲ ਹੈਗਾ ਜੀ ਇਹ 1998, 1,65,000 ਰੁਪਏ ਡਿਮਾਂਡ ਆ। ਇਸ ਮੈਸੀ ਦੀ 1,65,000 ਰੁਪਏ ਡਿਮਾਂਡ ਆ।
ਬਿਲਕੁਲ ਟਰੈਕਟਰ ਦੇ ਨਾਲ ਦਾ ਰੰਗ ਆ। ਬਾਕੀ 12 ਦੇ ਟਾਇਰਾਂ 'ਚ ਟਰੈਕਟਰ ਆਉਂਦਾ ਸੀ ਤੇ ਇੰਜਨ ਇਸ ਟਰੈਕਟਰ ਦਾ DI ਆਉਂਦਾ ਸੀਗਾ। ਜਿਵੇਂ ਆਪਾਂ ਕਹਿ ਦਈਏ ਮਹਿੰਦਰੇ ਦਾ DI ਸੀ, ਉਵੇਂ ਇਸ ਟਰੈਕਟਰ ਦਾ ਵੀ ਇੰਜਨ DI tractor DI ਆਉਂਦਾ ਸੀ 1035 ਦਾ। ਅੱਗੇ ਖੜਾ ਜੀ ਮੈਸੀ 241, 241 ਆ ਜੀ ਇਹ ਟਰੈਕਟਰ। ਬਾਕੀ ਟਰੈਕਟਰ ਦੇ ਮਗਰਲੇ ਟਾਇਰ ਹੈਗੇ ਆ ਜੀ ਅੱਧੇ ਟਾਇਰ ਆ, ਮੂਹਰਲੇ ਵੀ ਹੈਗੇ 45%। ਮਾਡਲ ਹੈਗਾ ਜੀ ਇਹ 2001, 2 ਲੱਖ ਤੇ 15,000 ਰੁਪਏ ਡਿਮਾਂਡ ਆ 2001 ਮਾਡਲ ਦੀ, 2 ਲੱਖ 15,000। ਫਾਰਮ ਟਰੈਕ ਵੀ ਵਿਖਾ ਦਿੰਨੇ ਆ ਬਾਈ, ਤੇ ਬਾਈ ਟਿੰਕੂ ਮਾਨ ਵੀ ਜੁੜ ਗਿਆ ਆਪਣੇ ਨਾਲ। ਤੇ ਹਾਂ, ਅਰਜਨ ਬਾਈ ਹੋਰ ਵੀ ਵਿਖਾਵਾਂਗੇ ਬਾਈ, ਐਡੀ ਨਹੀਂ ਗੱਲ ਕੋਈ, ਅਰਜਨ ਆਪਾਂ ਜਿੰਨੇ ਆਏ ਹੋਏ ਵਿਖਾ ਦਾਂਗੇ, ਨਿਗਾਹ ਮਰਾ ਦਾਂਗੇ ਇੱਕ ਵਾਰੀ ਜ਼ਰੂਰ। 855 ਵੇਖ ਲਓ, DT model, company ਦਾ, double distributor, power steering, double pump ਨਾਲ ਨਵੇਂ ਟਾਇਰ, 2016 ਮਾਡਲ, 5,20,000 ਰੁਪਏ ਡਿਮਾਂਡ ਆ ਇਸ ਟਰੈਕਟਰ ਦੀ। 4 ਸਟਾਰ ਟਰੈਕਟਰ ਹੈ ਜੀ, ਰਿਵਰਸ PTO ਆ ਕਾਫੀ ਜ਼ਿਆਦਾ। ਅੱਗੇ ਫਾਰਮ ਟਰੈਕ ਵਿਖਾ ਦਈਏ ਬਾਈ, ਫਾਰਮ ਟਰੈਕ ਵਾਸਤੇ ਮੈਸੇਜ ਕਰੀ ਜਾਂਦਾ। 65 ਵਾਲਾ ਨਹੀਂ ਬਾਈ ਹਜੇ ਕੋਈ ਦਿਖ ਰਿਹਾ, ਜਦੋਂ ਦਿਖ ਗਿਆ ਉਹਦੀ ਵਿਖਾ ਦਾਂਗੇ ਫਾਰਮ ਟਰੈਕ 65। ਤੇ ਇਹ ਟਰੈਕਟਰ ਹੈਗਾ ਜੀ ਫਾਰਮ ਟਰੈਕ 60 ਟਰੈਕਟਰ, 1998 ਮਾਡਲ ਆ, 2 ਲੱਖ ਤੇ 10,000 ਰੁਪਏ ਡਿਮਾਂਡ ਆ ਇਸ ਟਰੈਕਟਰ ਦੀ, 2 ਲੱਖ ਤੇ 10,000 ਰੁਪਏ ਡਿਮਾਂਡ ਆ ਫਾਰਮ ਟਰੈਕ 60 ਦੀ, 98 ਮਾਡਲ ਦੀ, ਡਬਲ ਕਲੱਚ ਆ, ਪੰਜਾਬ ਨੰਬਰ ਆ ਜੀ। ਤੇ ਅੱਗੇ ਤੁਹਾਨੂੰ ਨਿਗਾਹ ਮਰਾ ਦਈਏ ਹੋਰ ਵੀ ਟਰੈਕਟਰ ਨੂੰ, 3630 ਨੂੰ ਨਿਗਾਹ ਮਰਾ ਦਈਏ, 3630 ਨੂੰ ਨਿਗਾਹ ਮਰਾ ਦਈਏ। ਤੇ ਇਹ ਹੈਗਾ ਜੀ 2001 ਮਾਡਲ, 2001 ਮਾਡਲ ਟਰੈਕਟਰ ਹੈ ਜੀ। 44 ਨੂੰ ਵੀ ਨਿਗਾਹ ਮਰਾਵਾਂਗੇ ਬਾਈ। ਇੱਕ ਆਪਦਾ ਏਰੀਆ ਜ਼ਰੂਰ ਕਮੈਂਟ ਕਰ ਦਿਆ ਕਰੋ, ਏਰੀਆ ਕਮੈਂਟ ਕਰ ਦਿਆ ਕਰੋ, ਕਿਹੜੇ ਏਰੀਆ ਤੋਂ ਜੁੜੇ ਆ, ਕਿਹੜਾ ਟਰੈਕਟਰ ਦੇਖਣਾ ਚਾਹੁੰਦੇ ਆ, ਕੀ ਤੁਹਾਡੀ ਇੱਛਾ, ਕੀ ਤੁਹਾਡੇ ਸਵਾਲ ਆ, ਜ਼ਰੂਰ ਕਮੈਂਟ ਕਰ ਦਿਆ ਕਰੋ। ਤੇ ਜੇ ਕੋਈ ਆਵਾਜ਼ ਵਗੈਰਾ ਨਹੀਂ ਆਉਂਦੀ ਹੁੰਦੀ ਤਾਂ ਉਹ ਵੀ ਦੱਸ ਦਿਆ ਕਰੋ। ਇਹ ਹੈਗਾ ਜੀ 3630 ਟਰੈਕਟਰ ਆ, 2001 ਮਾਡਲ ਆ ਜੀ। ਟਾਇਰਾਂ ਦੀ ਗੱਲ ਕਰੀਏ ਤਾਂ ਟਾਇਰ ਟਰੈਕਟਰ ਹੈਗੇ ਸੈਂਟ ਟਾਇਰ ਆ। 1 ਲੱਖ, 2 ਲੱਖ ਤੇ 60,000 ਰੁਪਏ ਮਾਡਲ ਦੇ ਆ। ਮਗਰਾੜ ਟਰੈਕਟਰ ਦੇ ਜੋ ਨਾਲ ਦੇ ਆਉਂਦੇ ਸੀ, ਉਹੀ ਮਗਰਾੜ ਲੱਗੇ ਆ, ਨੀਲੇ ਢਿੱਡ ਵਾਲਾ। ਖਰਚਾ ਜਿਨ੍ਹਾਂ ਨੇ ਵਾਹੇ ਆ ਉਹ ਜ਼ਰੂਰ ਦੱਸਣਗੇ ਖਰਚਾ ਇਹਨਾਂ ਦਾ ਕਿਵੇਂ ਆ। ਖਰਚਾ ਇਹ ਟਰੈਕਟਰਾਂ ਦਾ ਬਹੁਤ ਘੱਟ ਮੰਨਿਆ ਜਾਂਦਾ, ਨੀਲੇ ਢਿੱਡ ਵਾਲੇ 3630 ਦਾ ਖਾਸ ਕਰਕੇ। ਬਾਕੀ ਤੁਹਾਨੂੰ ਪੰਪ ਦੱਸ ਦਈਏ ਕਿਹੜਾ, ਰੂਟਰ ਪੰਪ ਆ ਕਿ ਮਾਈਕੋ ਆ? ਰੂਟਰ ਪੰਪ ਆ ਜੀ ਇਹ, ਆਈ ਰੂਟਰ ਪੰਪ ਚ ਆ। ਤੇ ਅੱਗੇ ਤੁਹਾਨੂੰ ਵਿਖਾ ਦਈਏ ਜੀ, ਸਵਰਾਜ 744 ਵਾਸਤੇ ਬਾਈ ਕਮੈਂਟ ਕਰਦਾ ਸੀ, ਸਵਰਾਜ 744 ਵਾਸਤੇ ਕਮੈਂਟ ਕਰਦਾ ਸੀ। ਆਹ ਸਵਰਾਜ 744 ਟਰੈਕਟਰ ਆ ਜੀ। ਰੈਮ ਰੂਮ ਟਰੈਕਟਰ ਦੇ ਬਿਲਕੁਲ ਨਾਲ ਦੇ ਆ, ਨਾਲ ਦੇ ਰੈਮ ਆ ਇਹਦੇ ਹੈਗੇ ਜੀ। ਅਗਲੇ ਟਾਇਰ 30 ਕੁ ਪੈਸੇ ਆ, ਮਗਰਲੇ ਟਾਇਰ ਹੈਗੇ ਜੀ 35%। ਬਾਕੀ ਲਿਫਟ ਪੰਪ ਬਾਹਰ, 2003 ਮਾਡਲ, 2,40,000 ਰੁਪਏ ਡਿਮਾਂਡ ਆ ਇਸ ਟਰੈਕਟਰ ਦੀ, 2,40,000 ਰੁਪਏ ਸਵਰਾਜ 744 ਦੀ ਡਿਮਾਂਡ ਆ ਜੀ। ਸਾਫ਼ ਕੰਡੀਸ਼ਨ ਦਾ ਟਰੈਕਟਰ ਆ, ਤੋੜਿਆ ਭੰਨਿਆ ਨਹੀਂ ਗਾ, ਟਾਇਰ ਜ਼ਰੂਰ ਘੱਟ ਆ ਟਰੈਕਟਰ ਦੇ।
ਤੇ ਟਰਾਲੀ ਵਿਖਾ ਦਈਏ। ਇਹ ਟਰਾਲੀ ਜਿਵੇਂ ਕਿਸੇ ਨੇ ਪਸ਼ੂਆਂ ਦਾ ਗੋਹਾ ਕੂੜੇ ਦਾ ਕੰਮ ਲੈਣਾ ਤਾਂ ਉਹਦੇ ਵਾਸਤੇ, ਜਿਵੇਂ ਛੋਟਾ ਕਿਸੇ ਨੇ ਕੰਮ ਲੈਣਾ ਪੱਠੇ ਡੱਕਿਆਂ ਦਾ, ਉਹ ਟਰਾਲੀ ਹੈ ਇਹ। ਬੇਸਾਈਜੀ ਜੀ ਟਰਾਲੀ ਹੈ, 45,000 ਰੁਪਏ ਡਿਮਾਂਡ ਆ। ਟਰੈਕਟਰ ਵਗੈਰਾ ਕਾਫੀ ਚੀਜ਼ਾਂ ਵੱਖਰੀਆਂ ਵੀ ਵਿਕਣ ਲਈ ਆਉਂਦੀਆਂ ਇੱਥੇ। ਤੇ ਸਵਰਾਜ 855 ਵਿਖਾ ਦਈਏ, 2003 ਮਾਡਲ, ਡੈਕ ਤੋਂ ਬਿਨਾ। ਪਹਿਲਾਂ ਹੀ ਅਗਲਾ ਲਿਖ ਦਿੰਦਾ ਕਿ ਕਈ ਵਾਰ ਕਿਸੇ ਦਾ ਨੇ ਨਹੀਂ ਦੇਣੀ ਹੁੰਦੀ ਚੀਜ਼ ਜਾਂ ਘਰੇ ਕੋਈ ਹੋਰ ਟਰੈਕਟਰ ਲੈ ਆਉਣਾ ਹੁੰਦਾ, ਉਹਦੇ ਲਾਉਣਾ ਹੁੰਦਾ। ਤੇ ਡੈਕ ਤੋਂ ਬਿਨਾ 2003 ਮਾਡਲ, 3,35,000 ਰੁਪਏ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ, ਨਵੇਂ ਟਾਇਰ ਆ ਜੀ ਮਗਰਲੇ, ਬਿਲਕੁਲ ਨਵੇਂ ਟਾਇਰ ਕਹਿ ਸਕਦੇ ਆਪਾਂ ਗੁੱਡੀਅਰ ਦੇ। ਇਹ ਅੱਗੇ ਤੁਹਾਨੂੰ ਆਪਾਂ ਨੀਲਾ ਨੀਲਾ ਆਸ਼ਾ ਵਿਖਾ ਦਈਏ। ਨੀਲਾ ਆਸ਼ਾ ਲੈਫਟ ਕੰਟਰੋਲ ਦੇ ਵਿੱਚ। ਟਾਇਰ ਟਰੈਕਟਰ ਦੇ ਹੈਗੇ ਜੀ 90 ਪੈਸੇ ਮੂਹਰਲੇ ਤੇ ਮਗਰਲੇ ਵੀ 80 85 ਪੈਸੇ ਟਾਇਰ ਆ। 91 ਮਾਡਲ ਆ, 1,20,000 ਰੁਪਏ ਡਿਮਾਂਡ ਆ। ਬਾਕੀ ਇਹ ਟਰੈਕਟਰ ਸੈਲਫ ਸਟਾਰਟ ਆ ਜੀ, ਸੈਲਫ ਸਟਾਰਟ ਟਰੈਕਟਰ ਆ। ਇਸ ਮੰਡੀ ਦੇ ਵਿੱਚ ਕਈ ਵਾਰ ਕੋਈ ਹੁੰਦਾ, ਕੋਈ ਡੀਲਰ ਵੀ ਹੁੰਦਾ ਤਾਂ ਸਾਰੇ ਆਸ਼ੇ ਲੈਣ ਵਾਲਾ ਹੁੰਦਾ। ਇਹਦੇ ਵਿੱਚ ਘੱਟੋ ਘੱਟ ਤੁਹਾਨੂੰ ਗਿਣ ਕੇ ਦੱਸੀਏ ਤਾਂ 3 ਤੇ 4, 5 ਤੇ 6, 6 ਟਰੈਕਟਰ ਇਸ ਮੰਡੀ ਦੇ ਵਿੱਚ ਆਸ਼ੇ ਹੀ ਖੜੇ ਆ। ਤੇ ਅੱਗੇ ਆ ਗਿਆ ਜੀ ਪ੍ਰੀਤ। ਪ੍ਰੀਤ ਹੈਗਾ ਜੀ 4549, 4549 ਵਾਲਾ ਟਰੈਕਟਰ ਆ ਪ੍ਰੀਤ, ਨੂਪਗੜ੍ਹ ਤੋਂ ਬਾਈ ਜੁੜ ਗਿਆ ਆਪਣੇ ਨਾਲ। ਤੇ ਇਹ ਆ ਗਿਆ ਜੀ 4511, 4549 ਪ੍ਰੀਤ। ਇਹ ਟਰੈਕਟਰ ਹੈਗਾ ਜੀ, ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ 2011, 2,30,000 ਰੁਪਏ ਡਿਮਾਂਡ ਆ ਇਸ ਟਰੈਕਟਰ ਦੀ। 2,30,000 ਰੁਪਏ ਡਿਮਾਂਡ ਆ ਪ੍ਰੀਤ ਦੀ। ਸਿੰਪਲ ਸਟੀਅਰਿੰਗ 'ਚ ਟਰੈਕਟਰ ਆਉਂਦਾ ਜੀ ਇਹ, ਅਗਲੇ ਟਾਇਰ ਨਵੇਂ ਆ। ਫੋਰਡ ਨੂੰ ਨਿਗਾਹ ਮਰਾ ਦਈਏ। ਫੋਰਡ ਹੈਗਾ ਜੀ 1994 ਮਾਡਲ, PB 10 ਲੁਧਿਆਣੇ ਦਾ ਨੰਬਰ, ਅੱਧੋਂ ਜ਼ਿਆਦਾ ਟਾਇਰ, 1,42,000 ਰੁਪਿਆ। 94 ਮਾਡਲ ਜਿਹਦੀ ਟਰਾਈ ਵੱਜ ਰਹੀ ਆ, ਇਹਦਾ ਰੇਟ ਹੈਗਾ ਜੀ 1,25,000 ਰੁਪਿਆ। ਇਸ ਫੋਰਡ ਦਾ ਰੇਟ ਹੈਗਾ 1,25,000 ਰੁਪਿਆ। ਅੱਗੇ ਆ ਗਿਆ ਜੀ ਜੌਂਡੀਅਰ 5310, ਕਾਲੇ ਢਿੱਡ ਵਾਲਾ, 2007 ਮਾਡਲ। 7 ਮਾਡਲ ਜ਼ਰੂਰ ਆ ਟਰੈਕਟਰ, ਟਰੈਕਟਰ ਦਾ ਰੇਟ ਬਿਲਕੁਲ ਜਾਇਜ਼ ਲਿਖਿਆ ਗਿਆ। ਟਾਇਰ ਟਰੈਕਟਰ ਦੇ 80 85 ਪੈਸੇ, ਮੂਹਰਲੇ ਨਵੇਂ ਆ। 3,90,000 ਰੁਪਏ ਲਿਖਿਆ ਗਿਆ ਇਸ ਟਰੈਕਟਰ ਦਾ। 7 ਮਾਡਲ ਟਰੈਕਟਰ ਆ, ਇੰਨੇ ਪੈਸਿਆਂ 'ਚ LT tractor ਵਿਕ ਜਾਂਦਾ ਜਿੰਨੇ ਇਹ ਤੇ ਲਿਖੇ ਗਏ ਆ। ਇੰਨੇ ਟਾਇਰਾਂ ਵਾਲਾ LT ਹੋਵੇ, ਭਾਵੇਂ 4 ਮਾਡਲ ਹੀ ਹੋਵੇ, ਉਹ ਵਿਕ ਜਾਂਦਾ, ਪਰ 7 ਮਾਡਲ ਤੇ ਲਿਖਿਆ ਗਿਆ ਜੀ 3,90,000 ਰੁਪਏ। ਤੇ ਕੈਥਲ ਤੋਂ ਜੁੜ ਗਿਆ ਬਾਈ, ਧੂਰੀ ਤੋਂ ਆਪਣੇ ਨਾਲ ਜੁੜਿਆ ਬਾਈ ਜਰਨੈਲ। ਤੇ ਅੱਗੇ ਤੁਹਾਨੂੰ ਉਹ ਵਿਖਾ ਦਈਏ ਸਕਾਟ 435, 435 ਸਕਾਟ ਆ, ਮੂਹਰਲੇ ਟਾਇਰ 90 ਪੈਸੇ, 99 ਮਾਡਲ। ਇਹ ਟਰੈਕਟਰ ਹਰਿਆਣੇ ਦੇ ਵਿੱਚ ਕਾਫੀ ਜ਼ਿਆਦਾ ਚੱਲਦਾ, ਰਾਜਸਥਾਨ ਦੇ ਵਿੱਚ ਵੀ ਨਵੇਂ ਲਏ ਗਏ। 1,30,000 ਰੁਪਏ ਡਿਮਾਂਡ ਆ। ਹੁਣ ਇਹ ਟਰੈਕਟਰ ਖੁੱਲ ਰਹੇ ਆ। 255 ਵੀ ਬਈ ਇੱਥੇ ਆਉਂਦੇ ਆ ਟਰੈਕਟਰ।
ਪਰ ਵਿਰਲੇ ਆਉਂਦੇ ਆ, ਥੋੜੇ ਟਰੈਕਟਰ ਆਉਂਦੇ ਆ 255 ਵਾਲੇ। ਤੇ ਅੱਗੇ ਤੁਹਾਨੂੰ ਆਪਾਂ ਨਿਗਾਹ ਮਰਾ ਦਈਏ ਇੱਕ, ਜੇਕਰ ਕਿਸੇ ਕਿਸਾਨ ਭਰਾ ਨੇ ਕੋਈ ਐਡ ਲਵਾਉਣੀ ਹੁੰਦੀ ਆ, ਉਹਦੇ ਬਾਰੇ ਪੁੱਛਦੇ ਹੁੰਦੇ ਆ ਕਿ ਅਸੀਂ ਆਪਦਾ ਟਰੈਕਟਰ ਵੇਚਣਾ, ਤਾਂ ਉਹਦੇ ਵਾਸਤੇ ਜੀ ਆਪਣਾ ਨੰਬਰ ਨੋਟ ਕਰ ਲਓ, 6239529480, 6239529480 ਤੇ ਸੰਪਰਕ ਕਰਕੇ ਤੁਸੀਂ ਮੇਰੇ ਨਾਲ ਗੱਲਬਾਤ ਕਰਕੇ ਤੁਸੀਂ ਆਪਦੇ ਟਰੈਕਟਰ ਦੀ ਐਡ ਲਗਵਾ ਸਕਦੇ ਆ। ਤੁਹਾਡੇ ਘਰੇ ਆ ਕੇ ਵੀ ਲਾ ਜਾਂਗੇ ਤੇ ਘਰੇ ਬੈਠੇ ਬਿਠਾਏ ਵੀ। 3630 ਆ ਗਿਆ ਜੀ, ਪਲੱਸ ਪਲੱਸ TX, 2009 model, 2,95,000 ਰੁਪਏ ਡਿਮਾਂਡ ਆ। ਮਗਰਲੇ ਟਾਇਰਾਂ ਤੇ ਰਬੜ ਆ ਜੀ, ਹੈ ਨਵੀਂ ਆ। ਮੂਹਰਲੇ ਟਾਇਰ ਵੈਸੇ ਹੀ ਪੱਕੇ ਨਵੇਂ ਆ। ਹਰਿਆਣੇ ਦਾ ਨੰਬਰ ਹੈ ਜੀ। ਸਵਰਾਜ 855, 855 ਟਰੈਕਟਰ ਆ, ਪਾਵਰ ਸਟੀਅਰਿੰਗ ਆ ਤੇ ਬਾਕੀ ਟਾਇਰ ਟਰੈਕਟਰ ਦੇ ਹੈਗੇ ਆ ਜੀ 80% ਟਾਇਰ ਆ। ਤੇ ਮਾਡਲ ਹੈਗਾ ਜੀ ਇਹ ਟਰੈਕਟਰ 2013, 4,68,000 ਰੁਪਏ ਡਿਮਾਂਡ ਆ ਇਸ ਟਰੈਕਟਰ ਦੀ। ਇਸ ਟਰੈਕਟਰ ਦੀ 4,68,000 ਰੁਪਏ। ਬਾਈ ਟਿੰਕੂ, ਧੰਨਵਾਦ ਤੁਹਾਡਾ। ਤੇ ਅੱਗੇ ਆਪਣੇ ਜੁੜਿਆ ਹੈਗਾ ਬਾਈ ਬਸੰਤ, ਬਸੰਤ ਜੁੜਿਆ ਮਾਨ ਸਿੰਘ ਵਾਲੇ ਤੋਂ, ਸਾਦਿਕ ਕੋਲੇ ਪਿੰਡ ਆ। ਤੇ ਅੱਗੇ ਤੁਹਾਨੂੰ ਆਪਾਂ ਵਿਖਾ ਦਈਏ, 3630 ਇੱਕ ਹੋਰ ਆ ਗਿਆ। 3630 ਟਰੈਕਟਰ ਆ ਜੀ, ਪਲੱਸ ਪਲੱਸ ਮਾਡਲ ਆ, 55 HP ਆ, PB 11 ਪਟਿਆਲੇ ਦਾ ਨੰਬਰ ਆ, 2009 ਮਾਡਲ ਆ, 4,55,000 ਰੁਪਏ ਡਿਮਾਂਡ ਆ ਜੀ ਇਸ ਟਰੈਕਟਰ ਦੀ 3630 ਦੀ। ਫਾਰਮ ਟਰੈਕ 60 ਵਿਖਾ ਦਈਏ, ਡਬਲ ਕਲੱਚ ਟਰੈਕਟਰ ਆ। ਬਾਕੀ ਟਰੈਕਟਰ ਮਾਡਲ ਦੀ ਗੱਲ ਕਰੀਏ ਤਾਂ ਮਾਡਲ ਹੈਗਾ ਜੀ ਇਹ ਟਰੈਕਟਰ 2001 ਤੇ 1,80,000 ਰੁਪਏ ਡਿਮਾਂਡ ਆ। ਟਾਇਰ ਟਰੈਕਟਰ ਦੇ ਮਗਰਲੇ ਹੈਗੇ ਆ ਜੀ 45%, ਅਗਲੇ ਅੱਧੋਂ 90 ਪੈਸੇ ਟਾਇਰ ਆ ਜੀ ਅਗਲੇ। 1,80,000 ਰੁਪਿਆ, ਫਾਰਮ ਟਰੈਕ 60। ਹੋਰ ਵੀ ਤੁਹਾਨੂੰ ਆਪਾਂ ਕਾਫੀ ਟਰੈਕਟਰ ਨੂੰ ਨਿਗਾਹ ਮਰਾ ਦਿੰਦੇ ਆ। ਇੱਕ ਵੀਡੀਓ ਨੂੰ ਸ਼ੇਅਰ ਕਰ ਦਿਓ। ਇੱਕ ਵਾਰੀ ਫੇਰ ਦੱਸ ਦਈਏ, ਜੇਕਰ ਕਿਸੇ ਕਿਸਾਨ ਭਰਾ ਨੇ ਆਪਦੇ ਕਿਸੇ ਵੀ ਚੀਜ਼ ਦੀ ਐਡ ਲਵਾਉਣੀ ਆ ਤਾਂ 6239529480 ਤੇ ਸੰਪਰਕ ਕਰਕੇ ਤੁਸੀਂ ਐਡ ਲਗਵਾ ਸਕਦੇ ਆ। ਤੇ ਅੱਗੇ 855 ਇੱਕ ਹੋਰ ਖੜਾ, 2019 ਮਾਡਲ, 5,90,000 ਰੁਪਏ ਡਿਮਾਂਡ ਹੈ ਜੀ ਇਸ ਟਰੈਕਟਰ ਦੀ। 5,90,000 ਰੁਪਏ ਡਿਮਾਂਡ ਆ 2019 ਮਾਡਲ ਦੀ। ਚੰਗੇ ਟਾਇਰਾਂ 'ਚ ਟਰੈਕਟਰ ਆ, ਪਾਵਰ ਸਟੀਅਰਿੰਗ ਆ। ਤੇ ਐਡੀਸ਼ਨ ਵਿਖਾ ਦਈਏ, ਸਪੈਸ਼ਲ ਐਡੀਸ਼ਨ 2000 ਹੈਗਾ ਜੀ ਇਹ 18 ਮਾਡਲ, 6,75,000 ਰੁਪਏ ਡਿਮਾਂਡ ਆ, ਨਵੇਂ ਟਾਇਰਾਂ 'ਚ ਆ। ਬਾਕੀ ਬਠਿੰਡੇ ਦਾ ਨੰਬਰ ਹੈ ਜੀ ਇਹ ਟਰੈਕਟਰ, ਨਿਊ ਹਾਲੈਂਡ 3630 ਸਪੈਸ਼ਲ ਐਡੀਸ਼ਨ। ਤੇ ਅੱਗੇ ਇੱਕ ਤੁਹਾਨੂੰ ਵਿਖਾ ਦਈਏ, ਸੋਨਾਲੀਕਾ ਕੱਲਾ ਪਿਆ ਸਿਕੰਦਰ, ਸਿਕੰਦਰ ਟਰੈਕਟਰ RX show 'ਚ, 2022 ਮਾਡਲ, 5,35,000 ਰੁਪਏ ਡਿਮਾਂਡ ਹੈ ਜੀ ਇਸ ਟਰੈਕਟਰ ਦੀ। ਤੇ ਅੱਗੇ 575 ਸਿੰਗਲ ਕਲੱਚ ਵਿਖਾ ਦਈਏ। ਟਾਇਰ ਟਰੈਕਟਰ ਦੇ ਮੂਹਰਲੇ ਹੈਗੇ ਜੀ 30 ਤੋਂ 35%, ਮਗਰਲੇ ਹੈਗੇ ਆ 40 ਤੋਂ 45%। 2002 ਮਾਡਲ, 1,94,000 ਰੁਪਏ ਡਿਮਾਂਡ ਹੈ ਜੀ ਇਸ ਟਰੈਕਟਰ ਦੀ। 1,94,000 ਰੁਪਏ ਡਿਮਾਂਡ ਆ। ਤੇ ਬਾਈ ਰਾਜਸਥਾਨ ਤੋਂ ਜੁੜਿਆ ਆਪਣੇ ਨਾਲ। ਬਾਕੀ ਹੋ ਸਕਦਾ ਆਪਾਂ ਤੁਹਾਨੂੰ ਨਵੇਂ ਨਵੇਂ ਟਰੈਕਟਰ ਦੀ ਵੀਡੀਓ ਲੈ ਕੇ ਆ ਰਹੇ ਹਾਂ। ਤੇ ਮਿਲਦੇ ਹਾਂ ਜੀ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਖੇਤੀ ਸਾਧਨਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਧੰਨਵਾਦ।